ਦੇਖੋ ਮੈਂ ਲੰਘ ਰਿਹਾ ਸੀ ਇੱਥੇ ਤੇ ਇਹਨਾਂ ਨੇ ਆਪਣਾ ਜੋ ਗੁੱਸਾ ਇਹ ਉਹ ਜ਼ਾਹਰ ਕੀਤਾ ਤੇ ਮੈਂ ਗੱਡੀਆਂ ਰੋਕ ਲਈਆਂ ਮੈਨੂੰ ਨਹੀਂ ਪਤਾ ਸੀ ਮੈਂ ਤਾਂ ਗਰਾਊਂਡ ਵਿੱਚ ਦੇਖਿਆ ਆ ਹੁਣੀ ਕਿਉਂਕਿ ਇਹ 2005 ਦੇ ਇੱਕ ਕੰਪਿਊਟਰ ਟੀਚਰ ਅਧਿਆਪਕ ਜਿਹੜੇ ਆ ਉਹ ਸਰਕਾਰ ਦੇ ਭਰਤੀ ਕੀਤੇ 2011 ਚ ਇਹ ਪਰਮਾਨੈਂਟ ਇਹਨਾਂ ਦੇ ਆਰਡਰ ਵੀ ਆ ਪਰ ਇਹਨਾਂ ਨੂੰ ਕੋਈ ਵੀ ਜਿਹੜੀ ਸਰਕਾਰ ਦੇ ਬੈਨੀਫਿਟ ਨਹੀਂ ਦੇ ਗਏ। ਮੁਲਾਜ਼ਮ ਦੇ ਹੁੰਦੇ ਆ, ਇੱਕ EMPLOYE ਦੇ ਹੁੰਦੇ ਆ, ਉਹ ਨਹੀਂ ਮਿਲਦੇ। ਤੇ ਤਕਰੀਬਨ 9 ਦਿਨਾਂ ਦੇ ਇਹ ਇੱਥੇ ਬੈਠੇ ਸੀ। ਤੇ ਅੱਜ ਪੁਲਿਸ ਨੇ ਜ਼ਬਰਦਸਤੀ ਆ ਇਹਨਾਂ ਦੇ ਟੈਂਟ ਪਟਕੀ ਆ। ਆ ਮੇਰੀਆਂ ਭੈਣਾਂ ਪਤਾ ਨਹੀਂ ਕਿਹੜੇ-ਕਿਹੜੇ ਸ਼ਹਿਰ ਚੋਂ, ਕਿਹੜੇ-ਕਿਹੜੇ ਜ਼ਿਲ੍ਹੇ ਚੋਂ ਮੇਰੇ ਭਰਾ ਬੈਠੇ ਆ। ਘਰ-ਬਾਰ ਛੱਡ ਕੇ ਆਪਣੇ ਬੱਚਿਆਂ ਖਾਤਰ, ਆਪਣੇ ਖਾਤਰ, ਆਪਣੇ ਮੈਂ ਸਿਰਫ ਐਡਮਿਨਿਸਟ੍ਰੇਸ਼ਨ ਨੂੰ ਇੰਨੀ ਗੱਲ ਕਹਿਣਾ ਦੀ ਵੀ ਪੰਜਾਬ ਦੇ ਆਖਰ ਤੁਸੀਂ ਇੱਕ ਪਾਸੇ ਤਾਂ এডਿਕੇਸ਼ਨ ਦੀ ਗੱਲ ਕਰਦੇ ਹੋ এডਿਕੇਸ਼ਨ ਐਜੂਕੇਸ਼ਨ ਗਾਉਂਦੇ ਰਹਿੰਦੇ ਹੋ ਚਾਰੋਂ ਸਾਡਾ ਮਾਡਲ ਐਜੂਕੇਸ਼ਨ ਦਾ ਹੈ ਇਹ ਇਹ ਕਿਹੜੇ ਮਾਡਲ ਚ ਆਉਂਦੇ ਆ ਜੀ ਇਹ ਇਹ ਕਿਹੜਾ ਮਾਡਲ ਹੈ ਇਹ ਤਾਂ ਦੱਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਇਹਨਾਂ ਦੀ ਆ ਕੇ ਗੱਲ ਸੁਣ ਲਓ ਇਹਨਾਂ ਨੂੰ ਆ ਕੇ ਸੈਟੀਸਫਾਈ ਕਰੋ ਕੌਂਟ ਦੇ ਆਰਡਰ ਵੀ ਨੇ ਜੇ ਤੁਸੀਂ ਇਹ ਗੱਲ ਨਹੀਂ ਕਰੋਗੇ ਅੱਜ ਦੇ ਇੱਕ ਦਿਨ ਦਾ ਕਿ ਮੈਂ ਤੁਹਾਨੂੰ ਟਾਈਮ ਬੇੰਤੀ ਰਿਕੁਐਸਟ ਕਰਦਾ ਚਾਹੇ ਇੱਥੇ ਦੇ ਅਧਿਕਾਰੀ ਕਲਿੱਕ ਕਰਦੇ ਚਾਹੇ ਇੱਥੇ ਦੇ ਹੋਰ ਸੀਨੀਅਰ ਮਹਿਕਮੇ ਦੇ ਅਧਿਕਾਰੀ ਨੇ এডਿਕੇਸ਼ਨ ਦੇ ਇਹਨਾਂ ਨਾਲ ਆ ਕੇ ਗੱਲ ਕਰੋ ਨਹੀਂ ਇਹਨਾਂ ਦੇ ਨਾਲ ਅਸੀਂ ਹੋਰ ਵੱਧ ਚੜ ਕੇ ਬੈਠਾਂਗੇ ਮੈਂ ਇਸ ਨੂੰ ਪਾਰਟੀਬਾਜੀ 'ਚ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਸ ਨੂੰ ਮੈਂ ਬਾਰ-ਬਾਰ ਮੈਂ ਕਹਿੰਨਾ ਬਿਲਕੁਲ ਵੀ ਇਹਨੂੰ ਭਾਜਪੀ ਆਮ ਆਦਮੀ ਜਾਂ ਹੋਰ ਮੈਂ ਪਾਰਟੀ ਕਰਕੇ ਨਹੀਂ ਖੜਾ ਹਾਂ ਨਾ ਇਸ ਲਈ ਜਿਹਨਾਂ ਨੂੰ ਪਾਉਣਾ ਹੈ ਇਹ ਆਪਣਾ ਇਹਨਾਂ ਦਾ ਸੰਘਰਸ਼ ਆ ਤੇ ਉਹ ਸਪੋਰਟ ਕਰਨਾ ਹੈ ਇੱਕ ਪੰਜਾਬੀ ਹੋਣ ਨਾਲ ਤੇ ਜੇ ਤੁਸੀਂ ਇਹਨਾਂ ਦੀ ਸੁਣਵਾਈ ਅੱਜ ਨਾ ਕੀਤੀ ਤਾਂ ਅਗਲਾ ਸਟੈਪ ਕੀ ਆ ਉਹ ਫਿਰ ਜਾਂ ਨਾਲ ਬੈਠਾਂਗੇ ਨਹੀਂ ਹੋਰ ਕੋਈ ਵੱਡੀ ਕਾਰਵਾਈ ਕਰਨੀ ਪਊਗੀ ਮੈਂ ਨਹੀਂ ਚਾਹੁੰਦਾ ਕਿਉਂਕਿ ਇਹ ਵੀ ਮੁਲਾਜ਼ਮ ਨੇ ਪਰ ਯਾਰ ਚੰਗਾ ਲੱਗਦਾ ਇੱਕ ਟੀਚਰ ਜਿਹੜੇ ਬੱਚੇ ਇਹਨਾਂ ਨੂੰ ਸਕੂਲ ਜਿਹੜੇ ਬੱਚਿਆਂ ਨੂੰ ਇਹ ਕਾਲਜਾਂ ਸਕੂਲਾਂ ਚ ਪੜਾਉਂਦੇ ਨੇ ਉਹ ਅੱਜ ਸਟੂਡੈਂਟ ਵੀ ਕੀ ਦੇਖਦੇ ਹੋਣਗੇ ਵੀ ਸਾਡੇ ਕੱਲ ਤਾਂ ਇਹ ਇੱਥੇ ਸਾਨੂੰ ਪੜਾਉਂਦੇ ਸੀ ਅੱਜ ਇਹਨਾਂ ਨੂੰ ਧਰਨੇ ਦੇਣੇ ਪੈ ਰਹੇ ਆ ਆਪਣੀਆਂ ਤਨਖਾਹਾਂ ਖਾਤਰ ਆਪਣੀਆਂ ਸਹੂਲਤਾਂ ਖਾਤਰ ਬੈਠਣਾ ਪੈ ਰਹੇ ਆ ਕੀ ਬੱਚਿਆਂ ਤੇ ਉਹ ਤੇ ਅਸਰ ਪਊਗਾ ਇਸ ਕਰਕੇ ਅੱਜ ਮੈਂ ਚਾਹੂੰਗਾ ਵੀ ਸ਼ਾਮ ਤੱਕ ਤੁਸੀਂ ਇਹਨਾਂ ਨਾਲ ਗੱਲ ਕਰੋ ਚੱਚ ਨਾਲ ਇਹਨਾਂ ਨੂੰ ਇਹਨਾਂ ਨੂੰ ਧਰਨਾ ਨਾ ਦੇਣਾ ਪਵੇ ਨਹੀਂ ਜਿਹੜਾ ਵੀ ਕੁਝ ਹੋਊਗਾ ਫਿਰ ਮੈਂ ਆਪਣੇ ਆਪ ਅੱਜ ਸੋਚੂਗਾ ਆਪਣੀ ਪੱਧਰ ਤੇ ਗੱਲ ਕਰੂੰਗਾ ਨਹੀਂ ਤਾਂ ਇਹਨਾਂ ਦੇ ਨਾਲ ਬੈਠਾਂਗੇ ਅੱਗੇ ਨਹੀਂ ਇਹਨਾਂ ਨੂੰ ਫਿਰ ਤੁਹਾਡੇ ਕੋਲ ਨਹੀਂ ਆਪ ਮੂਰੇ ਹੋ ਕੇ ਲੱਗ ਕੇ ਤੁਹਾਡੇ ਸੀਐਮ ਸਾਹਿਬ ਦਰਵਾਜ਼ੇ ਤੇ ਆ ਕੇ ਖੜਾ ਨੂੰ ਧੰਨ ਜੀ ਜੁਨੀਅਨ ਨੂੰ ਮੈਂ ਸਰ ਜੀ ਮੇਰਾ ਨਾਮ ਹੈ ਦਿਸ਼ਕਰਨ ਕੌਰ ਹੈ ਮੈਂ ਜਲੰਧਰ ਤੋਂ ਆਇਆ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਤੌਰ ਤੇ ਮੈਂ ਉਹਨਾਂ ਦੇ ਨਾਲ ਜੁੜੀ ਹੋਈ ਹਾਂ ਔਰ ਸਾਡਾ ਜਿਹੜਾ ਸੰਘਰਸ਼ ਹੈ ਉਹ ਬਹੁਤ ਲੰਬਾ ਚੱਲ ਰਿਹਾ ਹੈ 2005 ਤੋਂ ਅਸੀਂ ਜਿਹੜੇ ਕੰਪਿਊਟਰ ਤੇ ਆਪਕ ਤੁਹਾਨੂੰ ਪੁਆਇੰਟ ਕੀਤਾ ਗਿਆ ਅਸੀਂ ਡਬਲ ਆਲਮੋਸਟ ਸਾਰੇ ਟੀਚਰ ਡਬਲ ਪੋਸਟ ਗ੍ਰੈਜੂਏਟ ਆ ਪਰ ਫਿਰ ਵੀ ਸਾਨੂੰ ਆਪਣੇ ਹੱਕ ਲੈਣ ਦੇ ਲਈ ਇੱਥੇ ਸੜਕਾਂ ਦੇ ਉੱਪਰ ਰੋਣਾ ਪਿਆ ਸਾਨੂੰ 2011 ਦੇ ਵਿੱਚ ਰਾਜਪਾਲ ਸਰ ਦੇ ਨੋਟੀਫਿਕੇਸ਼ਨ ਦੇ ਨਾਲ ਰੈਗੂਲਰ ਕੀਤਾ ਗਿਆ ਪਰ ਜਿੰਨੀਆਂ ਵੀ ਮੌਜੂਦਾ ਸਰਕਾਰਾਂ ਨੇ ਕਿਸੇ ਨੇ ਵੀ ਸਾਡੀ ਬਾਤ ਨਹੀਂ ਪੁੱਛੀ ਜਦੋਂ ਇਹ ਸਰਕਾਰ ਨੇ ਆਉਣਾ ਸੀ ਤਾਂ ਸਾਡੇ ਦਰਨੇ ਦੇ ਵਿੱਚ ਆ ਕੇ ਬੈਠ ਕੇ ਸਾਡੇ ਨਾਲ ਗੱਲਬਾਤ ਕੀਤੀ ਕਿ ਅਸੀਂ ਆਂਦੇ ਹੀ ਤੁਹਾਨੂੰ ਰੈਗੂਲਰ ਕਰਾਂਗੇ ਡਿਪਾਰਟਮੈਂਟ ਦੇ ਵਿੱਚ ਮਰਜ ਕਰਾਂਗੇ ਪਰ ਅੱਜ 4 ਸਾਲ ਬੀਤਣ ਦੇ ਬਾਵਜੂਦ ਵੀ ਇਸ ਸਰਕਾਰ ਨੇ ਸਾਡੀ ਬਾਹ ਨਹੀਂ ਪਾਈ ਅੱਜ ਤੱਕ 50 ਘਟੋ ਘਟ ਮੀਟਿੰਗਾਂ ਦਾ ਸਾਨੂੰ ਟਾਈਮ ਦਿੱਤਾ ਗਿਆ ਪਰ ਉਹ 50 ਦੀਆਂ 50 ਮੀਟਿੰਗਾਂ ਹੀ ਪੋਸਟਪੋਨ ਕਰ ਦਿੱਤੀਆਂ ਗਈ ਤੇ ਜੇਕਰ ਕਿਤੇ ਸਾਡੀ ਚੀਮਾ ਸਾਹਿਬ ਨੇ ਗੱਲ ਸੁਣੀ ਨਹੀਂ ਨੀ ਹੈ ਤੇ ਬਸ ਇਹ ਕਹਿ ਦਿੰਦੇ ਆ ਕਿ ਤੁਹਾਡਾ ਕੰਮ ਚੱਲ ਰਿਹਾ ਪਰ ਕਿੱਥੇ ਤੱਕ ਚੱਲ ਰਿਹਾ ਹੈ ਕਦੋਂ ਪੂਰਾ ਹੋਏਗਾ 4 ਸਾਲਾਂ ਤੋਂ ਕੰਮ ਚੱਲਦਾ ਹੀ ਆ ਰਿਹਾ ਅੱਜ ਤੱਕ ਪੂਰਾ ਨਹੀਂ ਹੋਇਆ ਸਾਨੂੰ ਪੂਰਾ ਸ਼્વાસਨ ਦੇ ਕੇ ਗਏ ਆ ਔਰ ਉਹ ਪ੍ਰਸ਼ਾਸਨ ਨੂੰ ਵੀ ਕਹਿ ਕੇ ਗਏ ਆ ਕਿ ਇੱਕ ਦਿਨ ਦੇ ਵਿੱਚ ਵਿੱਚ ਸਾਡੀ ਜਿਹੜੀ ਗੱਲਬਾਤ ਸੁਣੀ ਜਾਏ ਨਹੀਂ ਤਾਂ ਉਹ ਸਾਡੇ ਨਾਲ ਇੱਥੇ ਧਰਨੇ ਦੇ ਵਿੱਚ ਆ ਕੇ ਬੈਠਣਗੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਉਹ ਸਾਡਾ ਸਾਥ ਨਹੀਂ ਛੱਡਾ